ਸੋ Rajasthan ਜਿਹੜੀ ਚੀਜ਼ ਲਈ ਮਸ਼ਹੂਰ ਮੰਨਿਆ ਜਾਂਦਾ ਹੈ, ਅਫੀਮ ਦੀ ਖੇਤੀ ਲਈ। ਚਿੱਤੌੜਗੜ੍ਹ ਸ਼ਹਿਰ, ਜਿੱਥੋਂ ਆਪਾਂ ਚਿੱਤੌੜਗੜ੍ਹ ਜ਼ਿਲ੍ਹੇ ਵਿੱਚ ਦੀ ਆਏ ਆ, ਤਾਂ ਉੱਥੇ ਖੇਤੀ ਹੁੰਦੀ ਹੈ। ਵੈਸੇ ਆਪਾਂ ਉਹ ਪਿੰਡਾਂ ਦੇ ਵਿੱਚ ਗਏ ਨਹੀਂ, ਤਾਂ ਹੋਰ ਵੀ ਕਾਫੀ ਥਾਂ ਹੈਗੇ ਨੇ ਜਿੱਥੇ ਖੇਤੀ ਹੁੰਦੀ ਹੈ, ਆਪਾਂ ਬਾਹਰ-ਬਾਹਰ ਦੀ ਆ ਗਏ। ਤਾਂ ਅਫੀਮ ਇੱਥੇ ਮਿਲ ਹਰੇਕ ਥਾਂ 'ਤੇ ਜਾਂਦੀ ਹੈ, ਕਿਸੇ ਵੀ ਢਾਬੇ ਤੋਂ ਤੁਸੀਂ ਲੈ ਸਕਦੇ ਹੋ, ਸਪਲਾਇਰ ਬਹੁਤ ਨੇ। ਸਤਿ ਸ਼੍ਰੀ ਅਕਾਲ ਜੀ, ਨਵੇਂ Vlog ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਤੁਹਾਨੂੰ ਪਤਾ ਹੀ ਹੈ ਵੀ 4-5 ਦਿਨਾਂ ਤੋਂ Rajasthan ਦਾ ਟੂਰ ਚੱਲ ਰਿਹਾ ਗਾ। ਤਾਂ ਅੱਜ ਆਪਾਂ ਮਾਊਂਟ ਆਬੂ ਤੋਂ ਸਟਾਰਟ ਕੀਤਾ ਸੀ, ਕਿਉਂਕਿ ਆਪਾਂ 200 ਕਿਲੋਮੀਟਰ ਅੱਗੇ ਆ ਗਏ, ਤਾਂ 250 ਕਿਲੋਮੀਟਰ ਆਪਾਂ ਜਾਣਾ। ਆਪਾਂ ਸਿੱਧਾ ਮਾਊਂਟ ਆਬੂ ਤੋਂ ਜੈਸਲਮੇਰ ਜਾਣਾ। ਤੁਸੀਂ ਰਸਤੇ ਦਾ ਵਿਊ ਦੇਖ ਸਕਦੇ ਹੋ। ਜਿਹੜੀ ਇੱਥੇ ਖੇਤੀ ਹੁੰਦੀ ਹੈ ਫੁਹਾਰਿਆਂ ਨਾਲ ਹੁੰਦੀ ਹੈ, ਜ਼ਿਆਦਾਤਰ ਸਰੋਂ ਜਾਂ ਸੂਰਜਮੁਖੀ ਵਗੈਰਾ ਇਦਾਂ ਹੀ ਹੁੰਦੇ ਨੇ। ਬਾਕੀ ਸਾਰਾ ਪਿੱਛੋਂ ਏਰੀਆ ਦੇਖੋ, ਆਹ ਸਾਰਾ ਜੈਸਲਮੇਰ ਵਾਲੀ ਸਾਈਡ ਹੈ। ਇੱਥੋਂ ਜੈਸਲਮੇਰ 200-250 ਕਿਲੋਮੀਟਰ ਆ। ਆਹ ਕੀ ਅੱਕ ਖੜੇ ਨੇ, ਸਾਰੇ ਟਿੱਬੇ ਨੇ। ਜਿਹੜੀ ਵੀ ਖੇਤੀ ਹੁੰਦੀ ਹੈ ਇੱਥੇ, ਜਾਣੀ ਕਿ ਪਾਣੀ ਦੀ ਵੇਸਟੇਜ ਨਹੀਂ ਕੀਤੀ ਜਾਂਦੀ, ਸਾਰੀ ਫੁਹਾਰਿਆਂ ਦੇ ਨਾਲ ਖੇਤੀ ਕਰਦੇ ਨੇ। ਉਹਨਾਂ ਦਾ ਬਾਹਲਾ ਫਰਕ ਹੈ, ਕਿਉਂਕਿ ਹੁਣ ਕਾਫੀ ਅਪਗ੍ਰੇਡ ਹੋ ਗਿਆ। ਤਾਂ ਹੁਣ ਥਾਂ ਥਾਂ ਤੇ ਇਹਨਾਂ ਨੇ ਵਾਹਣ ਨੇ ਜਿਹੜੇ ਉਪਜਾਊ ਵੀ ਕਰ ਲਏ, ਕਿਉਂਕਿ ਜਦੋਂ ਪਾਣੀ ਦਾ ਸਾਧਨ ਹੋ ਗਿਆ ਤਾਂ ਫੁਹਾਰਿਆਂ ਨਾਲ ਕਾਫੀ ਜ਼ਮੀਨ ਉਪਜਾਊ ਹੋ ਗਈ। ਬਾਕੀ ਅੱਗੇ ਅੱਗੇ ਜਿਹੜਾ ਜੈਸਲਮੇਰ ਵਾਲੀ ਸਾਈਡ ਜਾਂਦੇ ਆ ਤਾਂ ਤੁਹਾਨੂੰ ਘੈਂਟ ਤੋਂ ਘੈਂਟ ਵਿਊ ਦੇਖਣ ਨੂੰ ਮਿਲਣਗੇ। ਇੱਥੇ ਆ ਕੇ ਆਪਾਂ ਨੂੰ Rajasthan ਟੱਚ ਦੇਖਣ ਨੂੰ ਮਿਲਿਆ, ਯਾਨੀ ਕਿ ਵੀਰਾਨ, ਜਿਹਨੂੰ ਵੀਰਾਨ ਕਹਿ ਦਈਏ ਵੀ ਖਾਲੀ ਖੇਤ, ਇੱਧਰ ਹੀ ਜ਼ਿਆਦਾ ਦੇਖਣ ਨੂੰ ਮਿਲੇ ਨੇ। ਪਿੱਛੇ ਜੇ ਹੈਗੀਆਂ ਤੇ ਬਸ ਕੱਲੀਆਂ ਪਹਾੜੀ ਕਿੱਕਰਾਂ ਆਲੇ ਦੁਆਲੇ ਜਾਂ ਅੱਕ ਖੜੇ ਹੁੰਦੇ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਸਾਰਾ ਸਿਸਟਮ ਖਾਲੀ ਹੈ। ਟਾਈਮ ਹੋ ਗਿਆ 2 ਵੱਜ ਕੇ 5 ਮਿੰਟ, ਤਾਂ 2 ਵਜੇ ਆਪਾਂ ਉਰੋਂ ਸਟਾਰਟ ਕਰਨਾ। ਆਪਣਾ 250 ਕਿਲੋਮੀਟਰ ਦਾ ਏਰੀਆ ਰਹਿ ਗਿਆ, ਯਾਨੀ ਕਿ ਡੇਲੀ ਆਪਾਂ 400, 450 ਕਿਲੋਮੀਟਰ ਕੱਢਦੇ ਆ। ਜਦੋਂ ਪਹਿਲੇ ਦਿਨ ਆਪਾਂ ਜੈਪੁਰ ਦਾ ਕੱਢਿਆ ਸੀ, ਉਹ ਵੀ 400 ਕਿਲੋਮੀਟਰ ਦਾ, 450 ਕਿਲੋਮੀਟਰ ਦਾ ਸੀ। ਉਸ ਤੋਂ ਬਾਅਦ ਜੋ ਆਪਾਂ ਉਦੈਪੁਰ ਦਾ ਲਾਇਆ ਸੀ, ਉਹ ਵੀ 450 ਕਿਲੋਮੀਟਰ ਸੀਗਾ, ਵੀ 10-20 ਕਿਲੋਮੀਟਰ ਥੱਲੇ ਹੋ ਸਕਦਾ। ਸੋ ਜਿਹੜਾ ਆਪਾਂ ਉਦੈਪੁਰ ਤੋਂ ਮਾਊਂਟ ਆਬੂ ਸੀ, ਉਹ ਹੈਗਾ ਸੀ 168 ਕਿਲੋਮੀਟਰ, ਉਹ ਏਰੀਆ ਘੱਟ ਸੀ। ਜਿਹੜਾ ਅੱਜ ਮਾਊਂਟ ਆਬੂ ਤੋਂ ਜੈਸਲਮੇਰ ਦਾ ਏਰੀਆ, ਇਹ ਵੀ ਵੱਧ 450, 500 ਦੇ ਨੇੜੇ ਹੈ। ਤਾਂ ਕਾਫੀ ਟਾਈਮ ਲੱਗ ਜਾਣਾ। 2 ਵੱਜ ਗਏ, 250 ਕਿਲੋਮੀਟਰ ਪਿਆ, ਦੇਖਦੇ ਹਾਂ ਵੀ ਕਿੰਨੇ ਸਮੇਂ 'ਚ ਨਿਕਲੂ। ਵੈਸੇ 4-5 ਘੰਟੇ ਹਜੇ ਆਪਾਂ ਨੂੰ ਲੱਗਣਗੇ। 2 ਵਜੇ ਨੇ, 7-8 ਵਜੇ ਨੂੰ ਆਪਾਂ ਪਹੁੰਚਾਂਗੇ ਜੇ ਰੋਡ ਸਹੀ ਰਿਹਾ। ਬਾਕੀ ਘੋੜਾ ਸਹੀ ਚੱਲਦਾ, ਸਮਾਨ ਲੱਦਿਆ ਖੜਾ। ਹਜੇ ਇੱਥੇ ਕੋਈ ਬਾਹਲੀ ਗਰਮੀ ਵੀ ਨਹੀਂ ਲੱਗਦੀ, ਖੜਿਆਂ ਤੇ ਲੱਗਦੀ ਹੈ, ਜਦੋਂ ਮੋਟਰਸਾਈਕਲ ਤੇ ਜਾਂਦੇ ਹਾਂ ਤਾਂ ਹਵਾ ਲੱਗਦੀ ਆ। ਬਾਕੀ ਧੁੱਪ ਥੋੜੀ ਜਿਹੀ ਤੇਜ਼ ਜ਼ਰੂਰ ਹੈਗੀ। ਜੈਸਲਮੇਰ ਜਾ ਕੇ ਕਹਿੰਦੇ ਵੀ ਜ਼ਿਆਦਾ ਠੰਡ ਆ, ਸੁਣਨ ਚ ਆਇਆ ਵੀ ਉੱਥੇ ਸਰਦੀਆਂ 'ਚ ਜ਼ਿਆਦਾ ਠੰਡ ਹੋ ਜਾਂਦੀ ਹੈ, ਗਰਮੀਆਂ 'ਚ ਜ਼ਿਆਦਾ ਗਰਮੀ ਹੋ ਜਾਂਦੀ ਹੈ। ਤਾਂ ਉਹ ਚੀਜ਼ਾਂ ਆਪਾਂ ਜਾ ਕੇ ਦੇਖਾਂਗੇ। ਤਾਂ ਜਿਹੜਾ ਚੀਜ਼ Rajasthan ਹੈ ਜਿਹਦੇ ਲਈ ਮਸ਼ਹੂਰ ਮੰਨੀ ਗਈ ਹੈ ਵੀ ਨੰਬਰ 2 ਤੇ, ਇੱਕ ਤਾਂ ਇੱਥੇ ਪੱਥਰ ਜ਼ਿਆਦਾ ਨਿਕਲਦਾ ਹੈ।
कौन सा गाँव साहब? कौन सा गाँव?
ਪੰਜਾਬ।
पंजाब। यहाँ बाइक?
ਹਾਂ, ਬਾਈਕ ਪੰਜਾਬ।
पंजाब से आगे? अब आगे कहाँ जाओगे?
Rajasthan ਜਿਹੜੀ ਚੀਜ਼ ਲਈ ਮਸ਼ਹੂਰ ਮੰਨਿਆ ਜਾਂਦਾ ਅਫੀਮ ਦੀ ਖੇਤੀ ਲਈ, ਆਹ ਚਿਤੌੜਗੜ੍ਹ ਸ਼ਹਿਰ, ਜਿੱਥੋਂ ਆਪਾਂ ਚਿਤੌੜਗੜ੍ਹ ਜ਼ਿਲ੍ਹੇ ਵਿੱਚ ਦੀ ਆਏ ਆ, ਤਾਂ ਉੱਥੇ ਖੇਤੀ ਹੁੰਦੀ ਹੈ। ਵੈਸੇ ਆਪਾਂ ਉਹ ਪਿੰਡਾਂ ਦੇ ਵਿੱਚ ਗਏ ਨਹੀਂ, ਤਾਂ ਹੋਰ ਵੀ ਕਾਫੀ ਥਾਂ ਹੈਗੇ ਨੇ ਜਿੱਥੇ ਖੇਤੀ ਹੁੰਦੀ ਹੈ, ਆਪਾਂ ਬਾਹਰ-ਬਾਹਰ ਦੀ ਆ ਗਏ। ਤਾਂ ਅਫੀਮ ਇੱਥੇ ਮਿਲ ਹਰੇਕ ਥਾਂ 'ਤੇ ਜਾਂਦੀ ਹੈ, ਕਿਸੇ ਵੀ ਢਾਬੇ ਤੋਂ ਤੁਸੀਂ ਲੈ ਸਕਦੇ ਹੋ, ਸਪਲਾਇਰ ਬਹੁਤ ਨੇ, ਪਰ ਅਫੀਮ ਹੁੰਦੀ ਥੋੜ੍ਹੇ ਜਿਹੇ ਘੱਟ ਉਹ ਖੇਤਾਂ ਦੇ ਵਿੱਚ ਹੈ। ਬਾਕੀ ਇੱਧਰ ਨਾਰ ਜਿਹੜਾ ਸੀਜ਼ਨ ਆ ਹੁਣ, ਕਹਿੰਦੇ ਨਾਰ ਦਾ ਵੀ ਨਾਰ ਪੱਕਦੇ ਨੇ। ਬਾਕੀ ਆਪਾਂ ਪਿੰਡ ਦੇ ਵਿੱਚ ਖੜੇ ਆ, ਤਾਂ ਨਾਰ ਦਿਖਾ ਕੇ ਅੰਦਰ। ਆਹ ਦੇਖੋ, ਇੱਥੇ ਨਾਰ ਪੱਕ ਰਹੇ ਨੇ, ਨਾਰ ਦਾ ਬਾਗ ਹੈ। ਤਾਂ ਆਪਾਂ ਖੜ ਗਏ ਸੀ ਇੱਥੇ, ਤਾਂ ਭਰਾਵਾਂ ਨੇ ਦੱਸਿਆ, ਕਹਿੰਦੇ ਵੀ ਇੱਥੇ ਹੁਣ ਨਾਰ ਪੱਕੇ ਹੋਏ ਨੇ, ਤੁਸੀਂ ਉਹਦਾ ਵਿਊ ਲਓ। ਤਾਂ ਇਹਨਾਂ ਦਾ ਇੱਕ ਨਾਰ ਦਾ ਬਾਗ ਲਾਇਆ ਹੋਇਆ ਹੈ, ਆਲੇ ਦੁਆਲੇ ਤਾਰ ਤੂਰ ਲਾਈ ਹੋਈ ਹੈ, ਕਿਉਂਕਿ ਇੱਥੇ ਪਾਲਤੂ ਜਾਨਵਰ ਜ਼ਿਆਦੇ ਆਉਂਦੇ ਨੇ, ਗਾਈਆਂ ਗੂਈਆਂ ਜ਼ਿਆਦੇ ਫਿਰਦੀਆਂ ਰਹਿੰਦੀਆਂ ਨੇ, ਗਾਈਆਂ ਢੱਠੇ। ਤੇ ਹਾਂ, ਬਾਕੀ ਇੱਥੇ ਜਿਹੜੀ ਖੇਤੀ ਹੁੰਦੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਫੁਹਾਰਿਆਂ ਦੇ ਨਾਲ ਹੁੰਦੀ ਆ, ਫੁਹਾਰੇ ਲਾਏ ਹੋਏ ਨੇ ਡੰਡਿਆਂ ਦੇ ਵਿੱਚ, ਦਿਖਾ ਦੇ ਨੇੜੇ ਕਰਕੇ। ਹਾਂ, ਬਾਕੀ ਹੁਣ ਕਹਿੰਦੇ ਵੀ ਨਾਰ ਪੱਕ ਗਏ, ਜਿਹੜੇ ਨਾਰ ਪੱਕੀ ਜਾਂਦੇ ਨੇ ਉਹਨਾਂ ਨੂੰ ਨਾਲ ਦੀ ਨਾਲ ਤੋੜੀ ਜਾਂਦੇ ਨੇ। ਤਾਂ ਹੁਣ ਨਾਰ ਦਾ ਸੀਜ਼ਨ ਹੈ, ਆਹ ਪਿੰਡ ਦੇ ਵਿੱਚ ਜ਼ਿਆਦਾ ਕਹਿੰਦੇ ਵੀ ਅਨਾਰ ਲਾਇਆ ਜਾਂਦਾ, ਅੱਗੇ ਘੱਟ ਮਿਲੂ, ਕਿਉਂਕਿ ਅੱਗੇ ਤਾਂ ਤੁਹਾਨੂੰ ਜੈਸਲਮੇਰ ਦਾ ਏਰੀਆ ਸ਼ੁਰੂ ਹੋ ਜਾਊਗਾ। ਤਾਂ ਹਵਾ ਜਿਹੜੀ ਚੱਲਦੀ ਆ ਉਹ ਠੰਡੀ ਚੱਲਦੀ ਆ, ਅੱਗੇ ਕੋਈ ਜ਼ਿਆਦਾ ਠੰਡੀ ਹਵਾ ਮਿਲੂਗੀ। ਠੰਡ ਦਾ ਹੋ ਗਿਆ ਮਾਹੌਲ। ਤਾਂ ਆਪਾਂ ਜੈਸਲਮੇਰ ਤੋਂ 98 ਕਿਲੋਮੀਟਰ ਪਿੱਛੇ ਆ, 350 ਕਿਲੋਮੀਟਰ ਦਾ ਸਫ਼ਰ ਤਾਂ ਆਪਾਂ ਕਰਤਾ। ਤਾਂ ਹੁਣ ਆਪਣਾ 9800 ਕਿਲੋਮੀਟਰ ਰਹਿ ਗਿਆ, 100 ਲਾ ਲਓ ਚਾਹੇ 98 ਕਿਲੋਮੀਟਰ ਲਾ ਲਓ, ਪਰ ਜਿਹੜਾ ਆਹ 100 ਕਿਲੋਮੀਟਰ ਪਿੱਛੇ ਦਾ ਵਿਊ ਆ ਤੁਹਾਨੂੰ Rajasthan ਦਾ, ਤੁਸੀਂ ਉਹ ਦੇਖੋ। ਵੈਸੇ ਸਾਨੂੰ ਕਿਸੇ ਭਰਾ ਨੇ ਦੱਸਿਆ ਸੀ, ਉਹ ਕਹਿੰਦਾ ਵੀ ਜਦੋਂ ਤੁਸੀਂ ਜਾਓਗੇ ਹਨਾ ਜੈਸਲਮੇਰ, ਵੀ ਉੱਥੇ ਨਾ ਠੰਡ ਇੰਨੀ ਹੋਊਗੀ, ਕਿਉਂਕਿ ਰਾਤ ਨੂੰ ਜਿਹੜਾ ਰੇਤਾ ਉਹ ਠੰਡਾ ਹੋ ਜਾਂਦਾ, ਵੀ ਦਿਨੇ ਤਾਂ ਮਾੜਾ ਮੋਟਾ ਮੌਸਮ ਲੋਟ ਰਹੂ, ਪਰ ਰਾਤ ਦਾ ਟਾਈਮ ਹੈ ਠੰਡੀ ਹਵਾ ਬਾਹਲੀ ਚੱਲਦੀ ਹੈ। ਪਰ ਹਵਾ ਉਰੇ ਵੀ ਬਹੁਤ ਲੱਗ ਰਹੀ ਹੈ। ਨਾਲੇ 100 ਕਿਲੋਮੀਟਰ ਪਿੱਛੇ ਜਾ ਕੇ ਦੇਖਦੇ ਹਾਂ, ਤਾਂ ਟਾਈਮ ਹਜੇ ਥੋੜਾ ਹੀ ਹੋਇਆ, ਸ਼ਾਇਦ ਹੋ ਸਕਦਾ ਵੀ ਪਹੁੰਚ ਜਾਈਏ ਆਪਾਂ। ਤਾਂ ਤੁਹਾਨੂੰ ਬੈਕ ਵਾਲਾ ਵਿਊ ਦਿਖਾਉਣਾ ਮੈਂ, ਘੈਂਟ ਨਜ਼ਾਰੇ ਵਾਲਾ ਦੇਖਿਓ। 5:15 ਦਾ ਟਾਈਮ ਹੈ, ਤਾਂ ਕਿੰਦਰ ਬਹਿ ਗਿਆ ਹੀ ਆ ਕੇ, ਕਿਉਂਕਿ ਅਸੀਂ ਹੁਣ 100-150 ਕਿਲੋਮੀਟਰ ਲਗਾਤਾਰ ਹੀ ਕੱਢਿਆ। ਆਹ ਪਿਆ ਆਪਣਾ ਸਮਾਨ। ਤਾਂ ਜਿਹੜਾ 100 ਕਿਲੋਮੀਟਰ ਪਿੱਛੇ ਤੋਂ ਜੈਸਲਮੇਰ ਦਾ ਵਿਊ ਆ, ਮੇਨ Rajasthan, ਇਹਨੂੰ Rajasthan ਕਹਿੰਦੇ ਨੇ, ਜਿਹੜਾ ਐ ਕਿੱਲਿਆਂ ਦੇ ਕਿੱਲੇ ਵਾਧੂ ਪਏ ਨੇ। ਤਾਂ ਬਾਕੀ ਉਰੇ ਆ ਕੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਹੈ, ਜਿਹੜੇ ਵੱਡੇ ਖੰਭੇ ਨੇ ਨਾ, ਉਹਨਾਂ ਦੇ ਆ ਫਰਜੇ ਲੱਗੇ ਹੋਏ ਆ। ਇਹ ਸਾਨੂੰ ਮਿਲੇ ਨੇ ਹੁਣੀ, ਯਾਨੀ ਕਿ 2-3 ਕਿਲੋਮੀਟਰ ਤੋਂ ਹੀ ਪਿੱਛੇ, 2-3 ਕਿਲੋਮੀਟਰ ਤੋਂ ਹੀ ਨੇ, ਉਦੋਂ ਪਿੱਛੇ ਨਹੀਂ ਹੈਗੇ ਸੀ ਇਹ।
ਰੋਡ ਬਹੁਤ ਘੈਂਟ ਬਣੇ ਹੋਏ ਨੇ। ਗੱਲ ਕਰ ਰੋਡਾਂ ਤੇ ਨਾ ਬੱਕਰੀਆਂ ਗਾਵਾਂ ਬਾਹਲੀਆਂ ਆ ਜਾਂਦੀਆਂ ਨੇ, ਤਾਂ ਕਰਕੇ ਥੋੜਾ ਦੇਖ ਕੇ ਚੱਲਣਾ ਪੈਂਦਾ, ਨਹੀਂ ਰੋਡ ਫਸਟ ਕਲਾਸ ਨੇ, ਇੱਕ ਨੰਬਰ ਨੇ। ਆਪਾਂ ਢਾਬੇ ਤੇ ਰੁਕਿਆ, ਸੂਰਜ ਹੋ ਸਾਹਮਣੇ ਹੈ, ਤਾਂ ਠੰਡੀ ਠੰਡੀ ਹਵਾ ਚੱਲਦੀ ਹੈ। ਝੰਡੇ ਦੇਖੋ ਤੁਸੀਂ ਕਿਵੇਂ ਝੂਲਦੇ ਨੇ, ਘੈਂਟ ਆ। ਬਾਕੀ ਤੁਹਾਨੂੰ Rajasthan ਦਾ ਵਿਊ ਸੋਹਣਾ ਸੋਹਣਾ ਦਿਖਾਤਾ। ਤਾਂ ਦੇਖਦੇ ਹਾਂ ਆਪਾਂ ਕਿੱਥੇ ਤੱਕ ਪਹੁੰਚਦੇ ਹਾਂ ਅੱਜ। ਚਾਹ ਪੀ ਕੇ ਕਰਦੇ ਹਾਂ ਰਵਾਨਗੀ, 5:15 ਹੋ ਗਏ, 5:30 ਵਜੇ ਤੁਰ ਪਾਂਗੇ। ਦੇਖਾਂਗੇ ਵੀ ਅੱਜ ਜੈਸਲਮੇਰ ਪਹੁੰਚਿਆ ਜਾਊਗਾ ਜਾਂ ਨੇੜੇ ਤੇੜੇ, ਕਿਉਂਕਿ ਠੰਡ ਬਹੁਤ ਹੋ ਜੂ। ਜਿੱਥੇ ਤੱਕ ਗਏ ਆਪਾਂ ਤੁਹਾਨੂੰ ਉਹ ਦੱਸਾਂਗੇ। 7:30 ਵਜੇ ਆਪਾਂ ਆਪਣੇ ਰੂਮ 'ਚ ਪਹੁੰਚ ਗਏ, ਕਿਉਂਕਿ ਆਪਾਂ ਜਦੋਂ ਆਏ ਹਾਂ ਗੋਲਡਨ ਸਿਟੀ ਦੇ ਵਿੱਚ ਹੀ ਆਏ ਹਾਂ। ਤਾਂ ਪਿੱਛੇ ਤੁਸੀਂ ਸਾਰੇ ਦੇਖ ਸਕਦੇ ਹੋ ਗੋਲਡਨ ਸਿਟੀ ਆ। ਤਾਂ ਜਿਹੜਾ ਆਪਾਂ ਰੂਮ ਲੈਤਾ ਇਹ ਹੋਟਲ ਤੁਹਾਨੂੰ ਬੈਕ ਉਹਦੇ ਨਾਲ ਦਿਖਾਉਣਾਗਾ। ਯਾਨੀ ਕਿ ਐਂ ਵੀ ਇੱਥੇ 5000 ਤੋਂ ਸਟਾਰਟਿੰਗ ਰੂਮ ਤੇ ਜਿੰਨੇ ਵੀ ਆਪਾਂ ਅਜੇ ਤੱਕ ਦੇਖੇ ਨੇ, ਜਿੰਨੇ ਤੁਹਾਨੂੰ ਰੂਮ ਮਿਲਣਗੇ। ਤੁਸੀਂ ਪਿੱਛੇ ਦੇਖ ਸਕਦੇ ਹੋ ਸਾਰੀ ਹਵੇਲੀ ਟਾਈਪ ਹੀ ਬਣੇ ਹੋਏ ਨੇ ਗੋਲਡਨ ਤੇ, ਪੂਰੇ ਇੱਕ ਨੰਬਰ 'ਚ ਮਾਹੌਲ ਹੈ। ਤਾਂ ਕਿਉਂਕਿ ਜਿਹੜੇ ਵੀ ਰੂਮ ਨੇ 5000 ਤੋਂ ਸਟਾਰਟ ਨੇ ਨਵੇਂ ਸਾਲ ਕਰਕੇ, ਨਿਊ ਇਅਰ ਕਰਕੇ, ਤਾਂ ਆਪਾਂ ਨੂੰ ਮਿਲਣਗੇ। ਤਾਂ ਆਪਾਂ ਨੂੰ ਭਰਾ ਨੇ 2500 ਦਾ ਕਮਰਾ ਦੇ ਦਿੱਤਾ, ਪਰ ਤੁਸੀਂ ਕਮਰਾ ਦੇਖ ਕੇ ਕਹੋਗੇ ਨਾ ਵੀ ਕਿਆ ਚੀਜ਼ ਆ ਯਾਰ। ਤੁਹਾਨੂੰ ਪਿੱਛੇ ਰੂਮ ਦੀਂਦੇ ਹੋਣੇ ਗੋਲਡਨ ਸਿਟੀ ਦੇ ਵਿੱਚ, ਜਮਾ ਕਿਲੇ ਦੇ ਨਾਲ ਆਪਾਂ ਰੂਮ ਲੈਤਾ। ਆਹ ਹੋਟਲ ਆਪਣਾ, ਤਾਂ ਤੁਹਾਨੂੰ ਇੱਥੇ ਸਾਰੀ ਗੋਲਡਨ ਸਿਟੀ ਦੇ ਵਿੱਚ ਇਦਾਂ ਹੀ ਮਿਲਣਗੇ। ਉਹ ਸਾਹਮਣੇ ਜੋ ਸਾਹਮਣੇ ਦਿਸ ਰਿਹਾ ਉਹ ਕਿਲਾ, ਕਿਲੇ ਦੀ ਕੰਧ ਹੈਗੀ। ਤਾਂ ਹੋਟਲ ਲੈਤਾ। ਆ ਖੜਾ ਆਪਣਾ ਬਾਈਕ ਘੋੜਾ। ਵਾਹ, ਕੈਸੇ ਹੋ ਭਈਆ?
हेलो, बढ़िया, आप सुनाओ।
ਬੜੀ। ਲਓ ਜੀ ਰੂਮ ਦਿਖਾਉਨੇ ਆ ਸੋਨੂੰ, ਦੇਖੋ ਕੀ ਬਾਤ ਹੈ। 28 12 ਇੰਚੇ ਗੱਦੇ ਲੱਗੇ ਹੋਏ ਨੇ, ਬਹੁਤ ਘੈਂਟ ਰੂਮ ਆ। ਦੇਖੋ ਯਾਰ ਇੱਕ ਨੰਬਰ 'ਚ ਮਾਹੌਲ ਆ, ਪੂਰਾ ਸੋਹਣਾ ਰੂਮ ਦਿੱਤਾ ਬਾਈ ਨੇ, ਕਿਲੇ ਦੇ ਕੋਲੇ ਗੋਲਡਨ ਸਿਟੀ ਦੇ ਵਿੱਚ ਲੈ ਲਿਆ। ਇੱਥੇ ਪੈ ਸਕਦੇ ਹੋ। ਸਾਹਮਣੇ ਦਾ ਵਿਊ ਦੇਖਣਾ ਹੋਵੇ ਤਾਂ ਦੇਖੋ ਸਾਹਮਣੇ ਬਾਰੀ ਲੱਗੀ ਹੋਈ ਹੈ, ਬਾਹਰਲਾ ਵਿਊ ਤੁਸੀਂ ਦੇਖ ਸਕਦੇ ਹੋ। ਬੜੇ ਆਨੰਦ ਨਾਲ ਰਹਿਣਾ, ਕਿਉਂਕਿ ਅੱਜ ਤੁਹਾਨੂੰ ਪਤਾ ਵੀ ਆਪਣੇ ਬੈਗ ਹੀ ਇੰਨੇ ਹੁੰਦੇ ਨੇ, ਖੰਡਿਆਰਾ ਜਿਹਾ ਪਾ ਰੱਖਿਆ। ਤਾਂ ਕਿਉਂਕਿ ਇਹਦੇ ਵਿੱਚ ਸੁਵਿਧਾ ਵੀ ਨੇ, ਤੁਹਾਨੂੰ ਇੱਥੇ ਵਾਈਫਾਈ ਦੀ ਸੁਵਿਧਾ ਵੀ ਮਿਲੂ, ਜਿਹੜੀ ਮੇਨ ਚੀਜ਼ ਆ ਆਪਣੇ ਵਾਸਤੇ, ਕਿਉਂਕਿ ਆਪਾਂ ਨੂੰ ਵਾਈਫਾਈ ਦੀ ਜ਼ਿਆਦਾ ਜ਼ਰੂਰਤ ਆ। ਸੋ ਬਾਕੀ ਤੁਹਾਨੂੰ ਸਾਰੀ ਗੋਲਡਨ ਸਿਟੀ ਦੇ ਵਿੱਚ ਇਦੋਂ ਸਸਤਾ ਰੂਮ ਕਿਤੇ ਨਹੀਂ ਮਿਲਦਾ। ਨਾਲ ਦੋ ਬੋਤਲਾਂ ਪਾਣੀ ਦੀਆਂ, ਟਾਵਲ, ਸਾਬਣ ਤੇ ਬਾਕੀ ਜਿਹੜਾ ਰੂਮ ਦਾ ਆਨੰਦ ਆ ਤੁਸੀਂ ਉਹ ਤਾਂ ਹੈਗਾ ਹੀ ਹੈਗਾ।